ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਭਾਰਤੀ ਕਿਸਾਨ ਏਕਤਾ ਲੱਖੋਵਾਲ ਦੇ ਵੱਲੋਂ ਅੱਜ ਬਠਿੰਡਾ 'ਚ ਨੌਂ ਜ਼ਿਲ੍ਹਿਆਂ ਦੀ ਮੀਟਿੰਗ ਕੀਤੀ ਗਈ, ਜਿਸ 'ਚ ਆਉਣ ਵਾਲੀ ਛੱਬੀ ਤਰੀਕ ਨੂੰ ਦਿੱਲੀ ਦੇ ਵੱਲ ਕੂਚ ਕਰਨ ਦੀ ਰਣਨੀਤੀ ਨੂੰ ਤੈਅ ਕੀਤਾ ਗਿਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਮੀਟਿੰਗ ਰੱਖੀ ਹੈ?
ਮੈਂ ਹਰਿੰਦਰ ਸਿੰਘ ਲੱਖੋਵਾਲ, ਜਨਰਲ ਸੈਕਟਰੀ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਨੌ ਜ਼ਿਲ੍ਹਿਆਂ ਦੇ ਇੱਥੇ ਪ੍ਰਧਾਨ ਸੱਦੇ ਸੀਗੇ, ਕਿਉਂਕਿ ਜਿਹੜਾ ਇੱਧਰਲਾ ਅਸੀਂ ਰੂਟ ਮੈਪ ਤਿਆਰ ਕਰਨਾ ਸੀ ਵੀ ਕਿਹੜੇ ਪਾਸੇ ਨੂੰ ਜਾਣਾ। ਇਸ ਤਰ੍ਹਾਂ ਮੈਂ ਮੇਰੀ ਡਿਊਟੀ ਲੱਗੀ, ਮੈਂ ਸਾਰੇ ਪੰਜਾਬ ਦੇ ਵਿੱਚ, ਕੱਲ੍ਹ ਪਰਸੋਂ ਮੇਰੀ ਲੁਧਿਆਣੇ ਸੀ, ਫਿਰ ਮੈਂ ਜਲੰਧਰ ਨਵਾਂ ਸ਼ਹਿਰ ਸੀਗਾ। ਮੀਟਿੰਗਾਂ ਕਰਕੇ ਅਸੀਂ ਰੂਟ ਤੈਅ ਕਰ ਰਹੇ ਹਾਂ ਵੀ ਟਰਾਲੀਆਂ ਕਿੱਧਰ ਜੀ ਜਾਣੀਆਂ ਨੇ। ਉਹਦੇ ਲਈ ਅਸੀਂ ਰੂਟ ਹੁਣ ਤੈਅ ਕਰ ਦੇਵਾਂਗੇ ਅਤੇ ਹਜ਼ਾਰਾਂ ਕਿਸਾਨ ਜਿਹੜੇ ਇਹਦੇ ਵਿੱਚ ਸ਼ਾਮਲ ਹੋਣਗੇ। ਟਰਾਲੀਆਂ ਦੀ ਡਿਊਟੀ ਲੱਗ ਗਈ ਆ ਵੀ ਟਰਾਲੀਆਂ ਦੇ ਉੱਪਰ ਬਕਾਇਦਾ ਤੰਬੂ ਲਾ ਕੇ, ਤਰਪਾਲ ਪਾ ਕੇ, ਉਹਦੇ 'ਚ ਗੱਦੇ ਰੱਖ ਕੇ ਹਰੇਕ ਕਿਸਾਨ ਨੂੰ ਕਹਿ ਦਿੱਤਾ ਗਿਆ ਇੱਕ ਗਲਾਸ, ਇੱਕ ਕੌਲੀ ਅਤੇ ਇੱਕ ਚਮਚ ਨਾਲ ਲੈ ਕੇ ਅਤੇ ਉੱਪਰਲੀ ਕੱਪੜਾ ਲੈ ਕੇ ਪੱਕੇ ਤੌਰ 'ਤੇ ਜਾਣਾ, ਪੱਕੇ ਡੇਰੇ ਲਾ ਲੈਣੇ ਨੇ। ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ, ਕਿਉਂਕਿ ਜਿਹੜੇ ਕਾਲੇ ਜਿਹੜੇ ਤਿੰਨ ਕਾਨੂੰਨ ਸਾਡੇ 'ਤੇ ਥੋਪੇ ਆ ਅਤੇ ਦੋ ਹੋਰ ਸਾਡੇ 'ਤੇ ਬਿੱਲ ਲਿਆ ਕੇ ਜਾ ਰਹੇ ਆ ਅਤੇ ਇੱਕ ਸਾਡੇ ਜਿਹੜਾ ਪਰਾਲੀ ਵਾਲਾ ਜੁਰਮਾਨਾ ਕਰੋੜ ਰੁਪਈਆ ਕਰ ਦਿੱਤਾ, ਉਹਦੇ ਲਈ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਘਰਸ਼ ਕਰਨ ਜਾ ਰਹੇ ਹਾਂ। ਉਹਦੀ ਹੁਣ ਅੱਜ ਤੋਂ ਪੰਜਾਹ ਬਵੰਜਾ ਦਿਨ ਹੋ ਗਏ ਸਾਨੂੰ ਸੜਕਾਂ 'ਤੇ ਬੈਠਿਆਂ ਨੂੰ, ਟੋਲ ਪਲਾਜ਼ੇ ਰੋਕਿਆਂ ਨੂੰ, ਰੇਲ ਗੱਡੀਆਂ ਰੋਕੀਆਂ ਨੂੰ, ਪਰ ਸਾਡੀ ਸਰਕਾਰ ਕੋਈ ਸੁਣ ਨਹੀਂ ਰਹੀ। ਹੁਣ ਅਸੀਂ ਸੁਣਾ ਕੇ ਹਟਾਂਗੇ। ਅਤੇ ਜਿਹੜੇ ਮਾਲ ਗੱਡੀਆਂ ਦੀ ਗੱਲ ਆ, ਉਹ ਵੀ ਸਾਡਾ ਜਿਹੜਾ ਇਹ ਪੰਜਾਬ ਨੂੰ ਆਰਥਿਕਤਾ ਨੂੰ ਤਬਾਹ ਕਰਨ ਲਈ ਜਾਣ ਕੇ ਮਾਲ ਗੱਡੀਆਂ ਨਹੀਂ ਇਹ ਇੱਥੇ ਮੰਗਵਾ ਰਹੇ। ਅਤੇ ਜਿਹੜਾ ਸਾਨੂੰ ਯੂਰੀਆ ਦੀ ਵੱਡੀ ਕਿੱਲਤ ਸਾਨੂੰ ਆ ਰਹੀ ਆ, ਕਿਸਾਨ ਕੋਈ ਹਰਿਆਣੇ ਚੋਂ ਲਿਆ ਰਿਹਾ, ਕੋਈ ਰਾਜਸਥਾਨ ਚੋਂ ਲਿਆ ਰਿਹਾ, ਉੱਥੇ ਪੈਸੇ ਦੇ ਦੇ ਕੇ ਆ ਰਹੇ ਆ। ਇਹ ਪੰਜਾਬ ਸਰਕਾਰ ਦੀ ਵੀ ਨਲਾਇਕੀ ਆ। ਜੇ ਅੰਬਾਲੇ ਦੇ ਵਿੱਚ ਟ੍ਰੇਨਾਂ ਆ ਸਕਦੀਆਂ, ਰਾਜਸਥਾਨ 'ਚ ਆ ਸਕਦੀਆਂ, ਉੱਥੋਂ ਟਰੱਕਾਂ ਰਾਹੀਂ ਲੈ ਆਉਂਦੀ। ਇਹਨਾਂ ਨੇ ਕਿਉਂ ਨਹੀਂ ਸਾਨੂੰ ਯੂਰੀਆ ਲੈ ਕੇ ਦਿੱਤਾ? ਅਤੇ ਕਿਸਾਨ ਪਰੇਸ਼ਾਨ ਹੁੰਦਾ ਤੁਰਿਆ ਫਿਰਦਾ। ਅਤੇ ਅੱਜ ਸਾਡੀ ਸੀ ਐਮ ਸਾਹਿਬ ਨਾਲ ਵੀ ਬਾਕੀ ਬੰ ਜਥੇਬੰਦੀਆਂ ਗਈਆਂ, ਮੀਟਿੰਗ ਹੋ ਰਹੀ ਆ। ਇਸ ਲਈ ਅਸੀਂ ਸੀ ਐਮ ਸਾਹਿਬ ਨੂੰ ਵੀ ਕਹਿੰਦੇ ਹਾਂ ਵੀ ਜਿਵੇਂ ਤੁਸੀਂ ਕਿਸਾਨਾਂ ਦਾ ਤੁਸੀਂ ਕਹਿੰਦੇ ਹੋ ਮੈਂ ਦੁੱਖਦਾਰ ਸਾਹਿਬ ਦਾ, ਗੰਨੇ ਦੀ ਪੇਮੈਂਟ ਸਾਡੀ ਉਵੇਂ ਖੜ੍ਹੀ ਆ, ਤੁਸੀਂ ਪੰਜਾਬ ਲਈ, ਪੰਜਾਬ ਵਾਲੇ ਵੀ ਕਿਸਾਨਾਂ ਲਈ ਕਰੋ। ਅਤੇ ਸੈਂ ਸੈਂਟਰ ਨਾਲ ਤਾਂ ਅਸੀਂ ਲੜਾਈ ਲੜਨ ਜਾ ਹੀ ਰਹੇ ਹਾਂ। ਜੇ ਸੈਂਟਰ ਨੇ ਜਿੰਨਾ ਚਿਰ ਇਹ ਤਿੰਨੇ ਬਿੱਲ ਵਾਪਸ ਜਾਂ ਕਾਨੂੰਨ ਵਾਪਸ ਨਾ ਲਏ, ਓਨਾ ਚਿਰ ਤੱਕ ਅਸੀਂ ਸੜਕਾਂ 'ਤੇ ਬੈਠੇ ਰਹਾਂਗੇ।
ਜਿਵੇਂ ਹਰਿਆਣੇ ਦੀਆਂ ਜਥੇਬੰਦੀਆਂ ਨੇ ਕਹਿਤਾ ਵੀ ਜੇ ਪੰਜਾਬ ਦੇ ਕਿਸਾਨ ਆਉਣਗੇ, ਉਹਨਾਂ ਵਾਸਤੇ ਅਸੀਂ ਲੰਗਰ ਪਾਣੀ ਦਾ ਪ੍ਰਬੰਧ ਵੀ ਕਰਾਂਗੇ ਤੇ ਦਿੱਲੀ ਤੱਕ ਪਹੁੰਚਾਉਣ ਦੇ ਵੀ ਰਸਤੇ ਵੀ ਦੇਵਾਂਗੇ।
ਇਸ ਤਰ੍ਹਾਂ ਸਾਡੀ ਯੂਪੀ 'ਚ ਵੀ ਗੱਲ ਹੋਈ ਆ, ਰਾਜਸਥਾਨ 'ਚ ਵੀ ਗੱਲ ਹੋਈ ਆ। ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੋਈ ਆ ਵੀ ਸਾਰੇ ਰਸਤੇ ਰੋਕੋ ਦਿੱਲੀ ਦੇ, ਸਾਰਾ ਇੰਡੀਆ ਤੁਰੋ, ਕਿਉਂਕਿ ਪੰਜਾਬ ਨਾਲ ਵੀ ਐਡੀ ਗੱਲ ਨਹੀਂ ਬਣਦੀ। ਜੇ ਸਾਰਾ ਹੁਣ ਕਿਸਾਨ ਉੱਠ ਖੜਿਆ ਹੋਇਆ, ਸਾਰਿਆਂ ਦੇ ਸਾਨੂੰ ਸੁਨੇਹੇ ਆ ਗਏ ਨੇ, ਉੱਥੇ ਵੀ ਸਾਡੀਆਂ ਜਥੇਬੰਦੀਆਂ ਤਕੜੀਆਂ ਨੇ। ਅਸੀਂ ਪੂਰਨ ਤੌਰ 'ਤੇ ਰਾਹ ਬੰਦ ਕਰ ਦੇਵਾਂਗੇ ਅਤੇ ਪੂਰਨ ਤੌਰ 'ਤੇ ਦਿੱਲੀ ਨੂੰ ਝੁਕਾ ਦੇਵਾਂਗੇ, ਕਿਉਂਕਿ ਇੱਕ ਸੰਘੀ ਢਾਂਚੇ 'ਤੇ ਵੱਡਾ ਹਮਲਾ ਕਰ ਰਹੀ ਹੈ।
ਜਿਵੇਂ ਹਰਿਆਣੇ ਦੇ ਕਿਸਾਨ ਹੈ ਜਿਹੜੇ, ਉਹ ਪੰਜਾਬ ਦੇ ਕਿਸਾਨਾਂ ਦੀ ਮਦਦ ਤੇ ਆ ਗਏ ਵੀ ਅਸੀਂ ਉਹਨਾਂ ਵਾਸਤੇ ਲੰਗਰ ਪਾਣੀ ਦਾ ਵੀ ਪ੍ਰਬੰਧ ਕਰਾਂਗੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ, ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਇਹ ਪੰਜਾਬ ਦੇ ਨਾਲ ਹਰਿਆਣੇ ਦਾ ਵੀ ਐਮ ਐਸ ਪੀ ਦਾ ਸਵਾਲ ਆ। ਸਿਰਫ ਦੋ ਹੀ ਸੂਬਿਆਂ 'ਚ ਤਾਂ ਸਾਨੂੰ ਐਮ ਐਸ ਪੀ ਮਿਲਦੀ ਆ, ਬਾਕੀ ਸੂਬਿਆਂ 'ਚ ਤਾਂ ਐਮ ਐਸ ਪੀ ਨਹੀਂ ਮਿਲਦੀ। ਇਹ ਸਾਰੇ ਕਿਸਾਨਾਂ ਦਾ ਹੀ ਵੱਡਾ ਸਵਾਲ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਨਾਲ ਜੁੜਨ ਤੇ ਸਾਡੇ ਨਾਲ ਵੀ ਬੈਠਣ ਉਹ।
ਅੱਛਾ, ਸਾਰੇ ਜਥੇਬੰਦੀਆਂ ਦਿੱਲੀ ਵਿੱਚ ਇੱਕ ਮੰਚ ਤੇ ਸੰਘਰਸ਼ ਕਰਨਗੀਆਂ?
ਹਾਂ, ਕੋਸ਼ਿਸ਼ ਤਾਂ ਇਹੀ ਹੈ ਵੀ ਪੰਜ ਸੌ ਜਥੇਬੰਦੀ ਜਿਹੜੀ ਆਲ ਇੰਡੀਆ ਲੈਵਲ ਤੇ ਇਕੱਠੀ ਹੋਈ ਆ, ਇੱਥੇ ਸਾਡੀਆਂ ਤੀਹ ਇਕੱਤੀ ਇਕੱਤੀ ਜਥੇਬੰਦੀਆਂ ਨੇ, ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ। ਸੜਕਾਂ ਵੱਖੋ ਵੱਖਰੀਆਂ ਹੋ ਸਕਦੀਆਂ ਨੇ, ਵੱਖੋ ਵੱਖਰੇ ਰੂਟ ਹੋ ਸਕਦੇ ਆ, ਪਰ ਨਿਸ਼ਾਨਾ ਸਾਡਾ ਇੱਕ ਆ।
ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।